ਹਾਂਜੀ ਮੈਮ ਅੱਜ ਆਪਾਂ ਕੀ ਬਣਾਉਣ ਜਾ ਰਹੇ ਹਾਂ?
ਅੱਜ ਬਣਾਉਣ ਲੱਗੇ ਆ ਖੁਸ਼ ਦੀ ਆਈਸਕ੍ਰੀਮ ਬੜੇ ਦਿਨਾਂ ਤੋਂ ਕਹਿ ਰਿਹਾ ਨਾ।
ਅੱਛਾ। ਹਾਂਜੀ।
ਤੇ ਇਧਰ ਮੈਂ ਦੁੱਧ ਧਰਿਆ ਹੈ ਤੇ ਇੱਥੇ ਕਸਟਰਡ ਆਪਾਂ 1/4 ਹਿੱਸਾ ਜਿਵੇਂ ਕਹਿ ਲਓ ਪਾਉਣਾ ਕਸਟਰਡ ਦਾ।
ਹਾਂਜੀ।
ਤੇ ਥੋੜਾ ਜਿਹਾ ਗਰਮ ਹੋਊਗਾ ਦੁੱਧ, ਫਿਰ ਪਾਵਾਂਗੇ ਕਸਟਰਡ ਖੰਡ। ਤੇ ਇਹਦੇ ਚ ਆਪਾਂ ਕਰੀਮ ਨੂੰ ਕਰਦੇ ਆ ਸੈੱਟ।
ਹਾਂਜੀ ਠੀਕ ਆ।
ਵਿਪਡ ਕਰੀਮ ਲੈ ਲੈਣੀ ਆ ਤੇ ਉਹਨੂੰ ਥੋੜਾ ਜਿਹਾ,
ਹਾਂਜੀ।
ਮੈਂ ਤੈਨੂੰ ਕੱਲ ਅੰਮ੍ਰਿਤਸਰ ਲੈ ਕੇ ਆਣਾ।
ਹਾਂਜੀ। ਕੱਲ ਨੂੰ
ਹੂੰ ਕਰੋ ਗੱਲ ਇਹਦੇ ਨਾਲ।
ਕਿਵੇਂ?
ਕਰੋ ਗੱਲ।
ਹਾਂ ਦੱਸੋ। ਸਤਿ ਸ਼੍ਰੀ ਅਕਾਲ।
ਆਂਟੀ ਪਹਿਲਾਂ ਕੀ ਕਹਿੰਦਾ ਹੁੰਦਾ ਸੀਗਾ? ਹਾਂ ਭੂਆ।
ਚਲੋ ਤੂੰ ਕਿ ਨਾ ਹੀ ਨਹੀਂ ਲੈਣਾ, ਜੋ ਮਰਜ਼ੀ ਕਹਿ ਦਈਏ।
ਓ ਬੋਲ ਪਾਣ।
ਨਹੀਂ, ਕਿੱਥੇ ਗੁਰਦੁਆਰੇ ਜਾਣਾ ਹੈ?
ਹਾਂ।
ਤੇ ਕੋਈ ਨਹੀਂ, ਉੱਥੇ ਤਾਂ ਤੈਨੂੰ ਨਾਮ ਨਹੀਂ ਕੀਤੀ ਕਦੇ।
ਹੂੰ। ਇਹ ਡਰਾਉਂਦੇ ਆ ਮੰਮੀ ਨੂੰ ਬੜਾ ਮੰਮੀ ਬੜੀ ਗੁੱਸੇ ਹੂ।
ਹੂੰ।
ਵੇਖ ਗਾਲਾਂ ਨਾ ਖਾ ਲਈ।
ਆਪਾਂ ਖੰਡ ਪਾ ਲੈਣੀ ਹੈ ਤੇ ਨਾਲ ਹੀ ਆਪਾਂ ਕਸਟਰਡ ਪਾ ਲੈਣਾ
ਹਾਂਜੀ।
ਤੇ ਹਲਕਾ ਹਲਕਾ ਹਿਲਾਈ ਜਾਓ ਤੇ ਕਸਟਰਡ ਤੁਹਾਡਾ ਰੈਡੀ। ਦੇਖੋ ਕਿੰਨਾ ਸੰਘਣਾ ਹੋ ਗਿਆ।
ਹਾਂਜੀ। ਯੈਸ।
ਬਸ ਹੁਣ ਇਹਨੂੰ ਕੀ ਕਰਨਾ ਆਪਾਂ, ਫਰਿੱਜ ਦੇ ਵਿੱਚ ਘੰਟਾ ਕੁ ਰੱਖ ਕੇ ਠਾਰ ਕੇ ਤੇ ਉਸ ਤੋਂ ਬਾਅਦ ਤੁਹਾਨੂੰ ਬਾਕੀ ਦਾ ਪ੍ਰੋਸੈਸ ਬਾਅਦ ਚ ਦੱਸਦੇ ਹਾਂ ਕਿਵੇਂ ਕਰਨਾ ਹੈ।
ਠੀਕ ਆ।
ਹਾਂਜੀ।
ਇਹ recipe ਸਾਡੇ ਗਾਂ ਬਹੁਤ ਕੰਮ ਆਊਗੀ। ਹਨਾ ਅਮਨ ਵੀ ਵੇਖਦੀ ਹੋਣੀ ਏ ਉਹਨੂੰ ਕਵਾਂਗੇ ਤੇਰੇ ਵੀ ਬਹੁਤ ਕੰਮ ਆਊਗੀ।
ਸਹੀ ਗੱਲ ਹੈ। ਸਹੀ ਗੱਲ ਹੈ। ਮੈਂ ਕਿਹਾ ਆਪਦੇ ਘਰ ਵਾਲਿਆਂ ਨੂੰ ਜਿਵੇਂ ਮਿੱਠੀਆਂ ਚੀਜ਼ਾਂ ਖਵਾ ਖਵਾ ਕਰਿਓ ਸ਼ੂਗਰ।
ਸਹੀ ਗੱਲ ਏ। ਉਹਨਾਂ ਨੂੰ ਤਾਂ ਪਤਾ ਨੀ ਬਾਅਦ ਚੋਂ ਦੇਣੀ ਪਹਿਲਾਂ ਤਾਂ ਅਸੀਂ ਆਪਦੇ ਢਿੱਡ ਭਰਨੇ।
ਸਹੀ ਗੱਲ ਹੈ।
ਪਹਿਲਾਂ ਤਾਂ ਅਸੀਂ ਆਪਦੇ ਢਿੱਡ ਭਰਾਂਗੀਆਂ।
ਬਿਲਕੁਲ। ਬਹੁਤ ਵਧੀਆ ਸਮੂਥ ਬਣ ਗਿਆ। ਬਸ ਜਦੋਂ ਆ ਅਲੱਗ ਆਪਾਂ ਕਿਉਂ ਘੋਲਦੇ ਆ, ਕਿਉਂਕਿ ਠੰਡੇ ਦੁੱਧ 'ਚ ਘੋਲਣਾ ਹੁੰਦਾ।
ਹਾਂਜੀ।
ਜੇ ਗਰਮ ਦੁੱਧ 'ਚ ਫਿਰ ਲਮਸ ਬਣ ਜਾਂਦੇ ਆ, ਤੇ ਇਸ ਕਰਕੇ ਬਿਲਕੁਲ ਸਮੂਥ ਪੇਸਟ ਬਣਿਆ।
ਹਾਂਜੀ।
ਆਪਾਂ ਨੂੰ ਇਹੀ ਚਾਹੀਦਾ ਸੀ ਸਮੂਥ ਪੇਸਟ। ਜੇ ਆਪਾਂ ਨੂੰ ਸਮੂਥ ਆਈਸਕ੍ਰੀਮ ਚਾਹੀਦੀ ਹੈ ਤੇ ਸਮੂਥ ਪੇਸਟ ਬਣਾਉਣਾ ਹੈ। ਬਾਕੀ ਦਾ ਪ੍ਰੋਸੈਸ ਆਪਾਂ ਤੁਹਾਡੇ ਨਾਲ ਕਰਦੇ ਹਾਂ।
ਹਾਂਜੀ ਠੀਕ ਆ। ਹਾਂਜੀ ਹੁਣ ਕੀ ਬਣ ਰਿਹਾ ਏ?
ਹੁਣ ਸਾਨੂੰ ਵੀ ਨਹੀਂ ਪਤਾ ਕੀ ਬਣ ਰਿਹਾ।
ਇਹ ਜੋ ਖਾਂਦੇ ਹੁੰਦੇ ਆਪਾਂ ਆਈਸਕ੍ਰੀਮ ਵਿੱਚ ਕਰਚ ਕਰਚ ਕਰੰਚੀ ਜਿਹਾ ਨਹੀਂ ਆਉਂਦਾ ਹੁੰਦਾ।
ਚੀਨੀ ਨੂੰ ਮੈਲਟ ਕਰਦੇ ਪਏ, ਚੀਨੀ ਥੋੜੀ ਜਿਹੀ ਪਾ ਕੇ ਨਾ ਕੜਛੀ ਕੁ, ਤੇ ਚੀਨੀ ਨੇ ਕੀ ਆਪਣੇ ਆਪ ਆਵੇ ਪਾਣੀ ਛੱਡ ਰਹੀ ਆ।
ਹਾਂਜੀ।
ਤੇ ਜਦੋਂ ਇਹ ਥੋੜੀ ਜਿਹੀ ਬਰਾਊਨ ਜੀ ਹੋ ਜੂਗੀ ਨਾ ਚੀਨੀ, ਫਿਰ ਇਹਨੂੰ ਠੰਡੀ ਕਰਕੇ ਤੇ ਇਹਨੂੰ ਕ੍ਰੈਸ਼ ਕਰਕੇ ਤੇ ਜਦੋਂ ਆਈਸਕ੍ਰੀਮ ਦੇ ਵਿੱਚ ਪਾਵਾਂਗੇ ਨਾ, ਤੇ ਜਦੋਂ ਖਾਵਾਂਗੇ ਉਹ ਬਹੁਤ ਵਧੀਆ ਟੇਸਟ ਆਉਂਦਾ ਇਹਦੇ ਨਾਲ।
ਹਾਂਜੀ। ਠੀਕ ਆ।
ਇਹ ਉਹ ਚੀਜ਼ ਬਣਾਉਣ ਲੱਗੇ ਹੁਣ ਆਪਾਂ। ਤੇ ਇੱਥੇ ਮੈਂ ਥੋੜਾ ਜਿਹਾ ਦੇਸੀ ਘਿਓ ਲਿਆ, ਇਹਦੇ 'ਚ ਦੇਸੀ ਘਿਓ ਪਾਉਣਾ ਆਪਾਂ, ਥੋੜਾ ਜਿਹਾ ਪਾਉਣਾ ਬਸ, ਜ਼ਿਆਦਾ ਨਹੀਂ।
ਹਾਂਜੀ।
ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਤੱਕ ਵੇਟ ਕਰਾਂਗੇ। ਜਦੋਂ ਠੰਡਾ ਹੋ ਜਾਊਗਾ ਨਾ ਪੂਰਾ, ਜੰਮ ਜੰਮ ਜੇ ਗਿਆ, ਤੇ ਫਿਰ ਇਹਨੂੰ ਆਪਾਂ ਕੀ ਕਰਾਂਗੇ, ਕ੍ਰੈਸ਼ ਕਰਕੇ ਤੁਹਾਨੂੰ ਦਿਖਾਵਾਂਗੇ ਵਿੱਚ ਕਿਵੇਂ ਐਡ ਕਰਨਾ।
ਹਾਂਜੀ। ਠੀਕ ਆ। ਹੁਣ ਇਹਦੇ ਚ
ਤੇ ਇੱਥੇ ਆਪਾਂ ਮਸ਼ੀਨ ਦੀ ਹੈਲਪ ਨਾਲ ਇਹ ਆਪਾਂ ਦੁੱਧ ਕਰੀਮ ਪਾਤੀ ਜਿਹੜੀ ਕੱਲ ਲੈ ਕੇ ਆਏ ਸੀਗੇ। ਥੋੜੀ ਕੀ ਪਾਈਏ ਮੈਂ ਤਾਂ ਕਹਿੰਦੀ ਹੈ ਨਾ, ਕਿਉਂਕਿ ਸਪੰਜੀ ਜੀ ਹੋ ਕੇ ਬਹੁਤ ਜ਼ਿਆਦਾ ਫੁੱਲ ਜਾਂਦੀ।
ਹਾਂਜੀ।
ਤੇ ਇਹਨੂੰ ਆਪਾਂ, ਲਾਈਟ ਆ ਗਈ? ਹਾਂ, ਲਾਈਟ ਆ ਗਈ ਆ।
ਹੂੰ।
ਬਿਲਕੁਲ ਘੱਟ ਸਪੀਡ ਰੱਖਾਂਗੇ। ਪਹਿਲਾਂ ਤਾਂ ਦੇਖੀਏ ਕਿੰਨੀ ਕੁ ਸਪੰਜੀ ਹੁੰਦੀ ਹੈ। ਕਸਟਰਡ ਉੱਪਰੋਂ ਹੈਲੋ, ਉੱਥੋਂ ਉੱਪਰੋਂ ਕਸਟਰਡ।
ਕੀ ਲੱਗਦਾ ਤੁਹਾਨੂੰ ਕਿੰਨੀ ਕੁ ਸਪੰਜੀ ਹੋਊਗੀ?
ਪਤਾ ਨਹੀਂ, ਹਜੇ ਤਾਂ ਕੁਝ ਨਹੀਂ ਪਤਾ ਲੱਗ ਰਿਹਾ। ਗਰਮ ਗੁਰਮ ਨਾ ਹੋਵੇ, ਠੰਡੀ ਵੀ ਘੱਟ ਆ ਨਾ, ਹਨਾ?
ਹਲੇ ਚੰਗੀ ਤਰ੍ਹਾਂ ਲੱਗਦੀ ਨਹੀਂ ਪਈ।
ਨਹੀਂ, ਉਹ ਤਾਂ ਪ੍ਰੋਪਰ ਲੱਗ ਰਿਹਾ ਹੈ। ਮੈਂ ਕਿਹਾ ਇਹ ਨਾ ਹੋਵੇ ਨਿੱਘੀ ਜੀ ਆ, ਠੰਡੀ ਥੱਲਿਓਂ ਕਰਨਾ ਹੋਵੇ।
ਇਹ ਨਹੀਂ ਗਰਮ
ਕੁਛ ਲੱਗਦਾ ਜ਼ਿਆਦਾ ਐਕਸਾਈਟਡ ਹੈ ਸਲਫ ਤੇ ਹੀ ਚੜ ਗਿਆ। ਹਨਾ।
ਬਸ ਕਰ।
ਹੂੰ ਇਹ ਕਰਦੇ ਪਏ ਜੋ।
ਜਿਹੜੀ ਆਪਾਂ ਸ਼ੂਗਰ ਬਣਾਈ ਸੀ ਨਾ ਐਵੇਂ ਕਰਕੇ ਜਿਵੇਂ, ਉਹ ਵੀ ਮੈਂ ਲਾ ਲੈਣੀ ਆ।
ਹੂੰ ਉਹ ਲਾਓ।
ਇੱਕ ਵਾਰੀ ਆਪਾਂ ਕਰਕੇ ਵੇਨੇ ਕਰੈਸ਼ ਇਸ ਤਰ੍ਹਾਂ ਪੌਣੇ ਚਵਾ ਕੇ, ਹਲਕਾ ਜਿਹਾ, ਜ਼ਿਆਦਾ ਵੀ ਬਰੀਕ ਨਾ ਹੋ ਜੇ ਨਾ, ਪੰਗਾ ਇਹ ਹੈ।
ਇਹ ਜ- ਇਹ ਹੋਰ ਕਰੋ ਇੰਨਾ ਇੰਨਾ ਹੋਣਾ ਚਾਹੀਦਾ ਇਹ।
ਹਾਂ, ਜਿਵੇਂ ਦੇ ਆ ਹੈ।
ਇੰਨਾ ਦਾ ਇੰਨਾ ਕੁ।
ਹੂੰ, ਇਹਨੂੰ ਥੋੜਾ ਜਿਹਾ ਹੋਰ ਭੁੰਨ ਲੈਂਦੇ ਨਾ ਥੋੜਾ ਜਿਹਾ। ਮੈਨੂੰ ਤਾਂ ਵਧੀਆ ਲੱਗਾ ਇਹਦਾ ਟੇਸਟ ਤੇ ਹੈ ਹੀ ਖੰਡ ਆ ਤੇ ਮੇਰੀ
ਇੰਨਾ ਮਿੱਠਾ। ਲੈ।
ਕੁਝ ਜ਼ਿਆਦਾ ਹੀ ਮੇਰੇ ਖਿਆਲ ਚ ਭੁੰਨਣੀ ਚਾਹੀਦੀ ਸੀ ਆਪਾਂ ਨੂੰ।
ਸਹੀ ਆ। ਇੰਨੀ ਹੁੰਦੀ ਮੰਮੀ ਕਰੰਚੀ ਤਾਂ।
ਹੂੰ, ਬਸ ਇੰਨੀ ਕੁ ਰਹਿਣ ਦੇ ਮੁੜ ਕੇ।
ਹਾਂ ਹਾਂ ਇਹ ਤਾਂ ਬੜੇ ਵੱਡੇ ਟੁਕੜੇ ਲਿਆਓ ਮੈਂ ਕਰਾਂ।
ਨਹੀਂ ਨਹੀਂ। ਮੁੜ ਕੇ ਐਵੇਂ ਬਣੀ ਜਾਂਦਾ। ਇੰਨੀ ਕੁ ਰਹਿਣ ਦੇ।
ਹੂੰ ਚਲੋ ਆ ਸਾਈਡਾਂ ਤੇ ਕੱਟੋ ਇਹ ਇੱਧਰ।
ਛੱਡ। ਇੱਥੇ ਆਪਾਂ ਬਰਫ਼ ਲੈ ਲਈ ਤੇ ਬਰਫ਼ ਚ ਪਾ ਲੈਣਾ ਨਮਕ ਨਮਕ ਪਾ ਕੇ ਤੇ ਇਹਦੇ ਉੱਪਰ ਰੱਖ ਦੇਣੀ ਆਪਾਂ। ਇਹ ਵਿਪਡ ਇਹ ਕਰੀਮ ਇਹਨੂੰ ਵਿਪਡ ਕਰੀਮ ਬਣਾਉਣਾ ਆਪਾਂ ਤੇ ਹੁਣ ਇਹਨੂੰ ਕਰਾਂਗੇ।
ਇਹ ਥੋੜਾ ਮੋਟਾ ਨਹੀਂਗਾ
ਨਹੀਂ, ਆਪਣੇ ਕੋਲ ਹੈ ਹੀ ਇਹ। ਪਹਿਲਾਂ ਮਸ਼ੀਨ ਨਾਲ ਕਰਦੇ ਪਏ ਸੀਗੇ, ਪਰ ਅਸਲ ਤਰੀਕਾ ਕੀ ਹੈ ਕਿ ਇਹਨੂੰ ਵਿਪਡ ਕਰੀਮ ਬਣਾਉਣ ਦਾ, ਕਿਉਂਕਿ ਨਾਰਮਲ ਕਰੀਮ ਆ ਤੇ ਨਾਰਮਲ ਕਰੀਮ ਨੂੰ ਆਪਾਂ ਇਹ ਬਰਫ਼ 'ਚ ਰੱਖ ਕੇ ਫੇਰ ਹੀ ਬਣਾ ਸਕਦੇ ਸੋ ਫਿਰ ਅਸੀਂ ਹੈਂਡ ਪ੍ਰੋਸੈਸ ਕਰਦੇ ਪਏ ਕੈਮਰਾ ਹੈਂਡਲ ਕਰੀਏ। ਸੋ ਇੱਥੇ ਆਪਾਂ ਇਹ ਪ੍ਰੋਸੈਸ ਜਾਰੀ ਕਰਦੇ ਹੋਏ ਬਣਾਵਾਂਗੇ। ਵਾਹ ਵਾਹ, ਬਣਦੀ ਪਈ ਖੁਸ਼।
ਹੂੰ
ਬਣੂਗੀ। ਚੱਲ ਰੁਕ ਜਾ ਇੱਕ ਵਾਰੀ, ਹੁਣ ਸਾਰੀ ਬਣਾ ਕੇ ਸਾਹ ਬਾਕੀ ਦੇਖੋ, ਇੱਧਰ ਵੇਖੋ ਕਿੰਨੀ ਵਧੀਆ ਬਣ ਗਈ ਹੈ ਨਾ।
ਹਾਂਜੀ ਪੂਰੀ ਵਧੀਆ।
ਤੇ ਹੁਣ ਆਪਾਂ ਇਹਨੂੰ ਘੰਟਾ ਕੁ ਫਰਿੱਜ 'ਚ ਰੱਖਣਾ ਹੈ ਤੇ ਉਸ ਤੋਂ ਬਾਅਦ ਫੇਰ ਆਪਣਾ ਕਸਟਰਡ ਵੀ ਫਰਿੱਜ 'ਚ ਪਿਆ, ਇਹ ਵੀ ਰੱਖ ਦਿੰਨੇ ਆ।
ਹਾਂ ਇਹ ਕਲਾ ਨਹੀਂ ਫਰਿੱਜ 'ਚ ਰੱਖਣਾ।
ਹੂੰ।
ਇਹਦੇ ਚ ਨੂੰ ਮਿਲਾ ਕੇ ਫੇਰ।
ਕੋਈ ਚੱਕਰ ਨਹੀਂ, ਬਾਅਦ 'ਚ ਵੀ ਮਿਲਾ ਸਕਦੇ ਵੀਰ ਜੀ, ਉਹ ਕੋਈ ਫਾਰਮੂਲਾ ਨਹੀਂ ਹੁੰਦਾ। ਤੇ ਇਹਨੂੰ ਆਪਾਂ ਰੱਖ ਦਿੰਨੇ ਐਵੇਂ ਹੀ। ਬਸ।
ਹਾਂਜੀ। ਹੁਣ ਬਣੀ ਅਸਲ 'ਚ ਗੱਲ ਹਨਾ।
ਹੂੰ।
ਦੇਖਿਆ ਉਹ ਮਲਾਈ ਆ ਗਈ ਉੱਤੇ। ਨੀਚੇ ਟੇਸਟ
ਵਧੀਆ ਬਣ ਗਿਆ।
ਟੇਸਟ
ਹਾਂਜੀ ਕਿਵੇਂ ਬਣੀ?
ਜੀ ਬੜੀ ਸਵਾਦ ਆਇਆ ਖਾ ਕੇ ਮੈਂ ਨਾ। ਹਨਾ? ਇਹ ਤਾਂ ਇਹ ਖਾਈ ਭਾਵੇਂ। ਉਹ ਕਿੰਨੀ ਫੈਲ ਗਈ ਦੇਖੋ।
ਸਹੀ ਗੱਲ ਆ ਹਨਾ।
ਲੱਗੀ ਰਹਿੰਦੀ ਥੋੜੀ ਦੇਰ।
ਪੈਨ ਵਿੱਚ।
ਐਡ ਕਰ ਦੇਣਾ ਕਰੀਮ ਦੇ ਵਿੱਚ ਕਸਟਰਡ ਵਾਲੇ ਦੁੱਧ ਨੂੰ। ਆ ਖਾ ਲਾ ਖੁਸ਼ ਤੂੰ।
ਹਾਂਜੀ।
ਮਿਕਸ ਕਰਕੇ ਫਿਰ ਤੁਹਾਨੂੰ ਦਿਖਾਉਂਦੇ
ਠੀਕ ਆ।
ਥੋੜਾ ਜਿਹਾ।
ਇੱਥੇ ਇੱਥੇ ਚੰਗੀ ਤਰ੍ਹਾਂ ਹੋ ਗਿਆ ਸਮੂਥ ਪੇਸਟ ਬਣ ਗਿਆ।
ਹੂੰ
ਹਟ ਜਾ ਤੂੰ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕੰਟੇਨਰ 'ਚ ਕੱਢ ਕੇ
ਹੂੰ
ਤੇ ਆਪਾਂ ਫਰੀਜ਼ ਕਰਨ ਲਈ ਰੱਖ ਦਾਂਗੇ, ਫਰੀਜ਼ਰ 'ਚ ਰੱਖ ਦਾਂਗੇ। ਇੱਕ ਦੂਸਰਾ ਬਾਉਲ ਵੀ ਫੜ।
ਉਹ ਜੇ ਇੱਕ ਚੀਜ਼ ਤਾਂ ਭੁੱਲ ਗਏ ਤੁਸੀਂ।
ਉਹ ਤਾਂ ਬਾਅਦ ਚ ਪਾਉਣੀ ਤੇ।
ਹਾਂ ਹੁਣੇ।
ਹੁਣੇ ਚਲ ਪਾ ਦਿੰਦੇ।
ਬਾਅਦ ਜਾਮਿਆ ਨਹੀਂ ਤੇ।
ਹਾਂ ਸੱਚ, ਦਿਮਾਗ ਵੇਖ ਲਓ। ਮੈਂ ਚੇਤਾ ਤਾਂ ਹੈਗਾ ਪਰ ਉਹ ਜਿਹੜੇ ਆਪਾਂ ਉਹ ਚੀਨੀ ਦੇ ਬਣਾਏ ਸੀ ਨਾ ਪਾਰਟੀਕਲਸ ਜੇ, ਉਹ ਵਿੱਚ ਕਿਤੇ ਕਿਤੇ ਜਿਵੇਂ ਆਪਣੇ ਆਉਣਗੇ ਨਾ ਪੇਸਟ ਦੇ, ਬੜੇ ਵਧੀਆ
ਹਾਂਜੀ। ਠੀਕ।
ਹੋਰ ਹੈਗਾ?
ਲੱਗਣਗੇ।
ਆ ਮੇਰਾ ਦੇਖੋ ਜੋ ਬਾਕੀ ਸਾਰੇ ਤੁਹਾਡੇ।
ਕਿਹੜਾ ਤੇਰਾ?
ਹਲ
ਪਤਲਾ ਪਤਲਾ ਰੱਖ ਦਿੰਨੇ, ਛੇਤੀ ਜੰਮ ਜੂ ਸਾਰੇ ਸਾਰੇ ਪਲੇਟਾਂ 'ਚ ਪਾ ਦਿੰਨੇ ਆ ਨਾ।
ਹੂੰ।
ਕਿਉਂਕਿ ਆਪਣੇ ਤਾਂ ਵੇਟ ਨਹੀਂ ਹੋਣੀ ਇੰਨਾ ਚਿਰ। ਹੁਣ ਐਵੇਂ ਆਪਾਂ ਮਤਲਬ ਕਰਕੇ ਸਾਰੇ ਬਾਉਲ ਸੈੱਟ ਤੇ ਫਿਰ ਮਿਲਦੇ ਆ।
ਚਾਰ ਪੰਜ। ਲਿਆ ਉਧਰ ਮੈਂ ਪਾ ਦਿੰਦਾ। ਇਹ ਟੂਟੀ ਫਰੂਟੀ ਵੀ ਪਾ ਦੇਣੀ ਸੀ ਅੱਗੇ ਤੋਂ। ਮੰਗਾ ਕੇ।
ਚੇਤਾ ਹੀ ਭੁੱਲ ਗਿਆ ਜੱਗੇ ਨੂੰ ਮੰਗਾਉਣੀ ਸੀਗੀ। ਪਲੀਜ਼ ਤੂੰ ਨਾ ਕਰ ਕੁਛ ਵੀ, ਮੈਨੂੰ ਗੁੱਸਾ ਨਾ ਚੜਾਇਆ ਕਰ।
ਸਵਾਦ ਬੜੀ ਹੁੰਦੀ।
ਸਾਰੀਆਂ ਪਲੇਟਾਂ ਹੋ ਗਈਆਂ ਰੈਡੀ।
ਦੇਖ ਲਓ ਗਾਇਸ ਤੂੰ ਅੰਨੀ ਹੈ?
ਹੋਰ ਕੀ ਵਿੱਚ ਠੁੰਗੇ ਨਹੀਂ ਮਾਰਨੋਂ ਅੜਦਾ।
ਨਹੀਂ।
ਤੂੰ ਅੰਨੀ ਤੈਨੂੰ ਦਿਖਦਾ ਨਹੀਂ?
ਹਾਂ ਮੈਨੂੰ ਹੋ ਗਏ ਮਿਕਸ ਸਾਰੇ ਬਾਉਲ ਰੈਡੀ ਹੋ ਗਏ।
ਹੁਣ ਆਪਾਂ ਥੋੜੇ ਥੋੜੇ ਪਾਰਟੀਕਲ ਉੱਪਰ ਵੀ ਲਾ ਦਾਂਗੇ। ਉਰਲਾ ਉਰਲਾ
ਇਹਨਾਂ ਦੀ ਮੈਚਿੰਗ ਕਿੱਡੀ ਸੋਹਣੀ ਹੋਈ ਨਾ।
ਕੰਟਰਾਸਟ ਕਲਰ ਹਨਾ, ਬੜਾ ਸੋਹਣਾ।
ਹਾਂ।
ਆਪਾਂ ਨੂੰ ਤਾਂ ਜਿਵੇਂ ਸੂਟਾਂ ਦੀ ਨਹੀਂ ਆਪਾਂ ਕਰਦੀਆਂ ਰਹਿੰਦੀਆਂ, ਆਪਾਂ ਨੂੰ ਤਾਂ ਉਹੀ ਸੁੱਝਦੀ ਰਹਿੰਦੀ ਹੈ ਨਾ।
ਸਹੀ ਗੱਲ ਆ। ਉਹ ਕਹਿੰਦੇ ਨਾ ਜਿਹੜੇ ਬੰਦੇ ਜਿਹੜਾ ਕੰਮ ਕਰਦੇ ਹੋਣ ਉਹ ਉਸੇ ਕੰਮ ਨੂੰ ਜ਼ਿਆਦਾ ਨੋਟਿਸ ਕਰਦੇ।
ਸਹੀ ਗੱਲ ਆ। ਆਪਾਂ ਜਿਵੇਂ ਮੇਕਅਪ ਵੀ ਕਰਦੇ ਤੇ ਮੇਕਓਵਰ ਵੀ ਕਰ ਰਹੇ ਹੁਣ ਇਹਨੂੰ।
ਆਈਸ ਕਰੀਮ ਨਾਲ ਆਪਣਾ ਇਹ ਇੰਨੀ ਆਈਸ ਕਰੀਮ ਨਾਲ ਇੱਕ ਦਿਨ ਤਾਂ ਲੰਘ ਜੂ ਨਾ ਹੂੰ?
ਸਹੀ ਗੱਲ ਆ।
ਇੱਕ ਦਿਨ ਨਹੀਂ ਲੰਘਣਾ, ਇੱਕ ਸਕਿੰਟ ਲੰਘੂਗਾ।
ਹੂੰ।
ਸਕਿੰਟ ਕਹਿ ਸਕਦੇ।
ਮਾੜੀ ਜਿਹੀ ਇੱਧਰ ਪਾਇਓ। ਇਹ ਵੀ ਟੇਸਟ ਕਰ ਲਈਏ ਕਰੀਮ ਦੇ ਨਾਲ ਕਿਹੋ ਜਿਹਾ ਟੇਸਟ ਆਉਂਦਾ ਹੈ।
ਮਿੱਠਾ ਘਟ ਗਿਆ ਨਾ ਇਹਦੇ ਨਾਲ।
ਹੁਣ ਰੱਖਣ ਲੱਗਾ ਖੁਸ਼ ਇਹਨਾਂ ਨੂੰ ਫਰੀਜ਼ਰ 'ਚ।
ਤੇ ਜਦੋਂ ਬਣ ਗਈ ਤੇ ਫਿਰ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਦੀ ਬਣੀ, ਕਿੰਨੀ ਟੇਸਟੀ ਬਣੀ, ਤੇ ਤੁਸੀਂ ਵੀ ਆਪਦੇ ਘਰੇ ਟਰਾਈ ਕਰਿਓ ਫਿਰ।
ਤੁਹਾਨੂੰ ਤਾਂ ਦੇਖ ਹੀ ਜਾਣੀ ਆ ਕਿ ਹੁਣੇ ਬਣ ਗਈ ਆ ਤੁਹਾਨੂੰ ਤਾਂ ਐ ਅਸੀਂ ਬੰਦ ਕਰਨੀ ਸਕਰੀਨ ਖੋਲਣੀ ਤੁਹਾਨੂੰ ਇੱਕ ਸਕਿੰਟ ਚ ਦੇਖ ਜਾਣੀ ਕਿ ਬਣ ਗਈ ਆ।
ਠੀਕ ਆ।
ਮੈਂ ਇਹਨਾਂ ਨੇ
ਕਹਿੰਦਾ ਸਬਰ ਤਾਂ ਸਾਨੂੰ ਕਰਨਾ ਪੈਣਾ, ਤੁਹਾਨੂੰ ਤਾਂ ਅਸੀਂ ਬਸ ਹੁਣ ਵਿਖਾਉਣੀ ਤਾਂ ਸਿੱਧੀ ਜਦੋਂ ਜੰਮ ਗਈ ਉਦੋਂ ਵਿਖਾਉਣੀ ਆ। ਤੇ ਸਭ ਤੋਂ ਜ਼ਿਆਦਾ ਸਬਰ ਤਾਂ ਖੁਸ਼ ਨੂੰ ਹੀ ਕਰਨਾ ਪੈਣਾ।
ਸਹੀ ਗੱਲ ਹੈ। ਖੁਸ਼ ਕੰਟਰੋਲ ਹੋ ਰਿਹਾ ਕਿ ਨਹੀਂ?
ਨਹੀਂ।
YouTube family ice cream ਬਣ ਗਈ, ਪਤਾ ਨਹੀਂ ਖੁਸ਼ ਕਿੰਨੇ ਵਾਰੀ ਜਾ ਕੇ ਵੇਖ ਆਇਆ ਫਰਿੱਜ ਖੋਲ ਖੋਲ ਕੇ, ਮੈਨੂੰ ਤਾਂ ਅਸੀਂ ਅੱਜ ਖਰਾਬ ਨਾ ਕਰ ਦਵੇ ਫਰਿੱਜ ਤੇ ਨਹੀਂ ਰਹਿ ਸਕਿਆ। ਤੇ ਬਾਕੀ ਮੈਂ ਤੁਹਾਨੂੰ ਵਿਖਾਉਣੀ ਆ ਕਿੰਨੀ ਸੌਫਟ ਬਣੀ ਆ।
ਯਾਰ ਸੇਮ ਖੋਏ ਵਰਗੀ ਯਾਰ ਇੰਨੀ ਮੂੰਹ ਮੂੰਹ 'ਚ ਹੀ ਘੁਲੀ ਜਾਂਦੀ ਆ।
ਇੱਧਰ ਦੇਖੋ ਤੁਸੀਂ। ਅਸੀਂ ਆ ਨਾ ਬਾਅਦ ਚ ਪੇਪਰ ਦੀ ਵੀਡੀਓ ਨਹੀਂ ਸੀ ਨਾ ਬਣਾਈ।
ਹੂੰ।
ਤੇ ਵੈਸੇ ਅਸੀਂ ਜ਼ਿਆਦਾ ਵੀਡੀਓ 'ਚ ਵੇਖਿਆ ਸੀ ਫੋਇਲ ਪੇਪਰ ਲਗਾਉਂਦੇ, ਪਰ ਸਾਡੇ ਕੋਲ ਉਹ ਹੈ ਨਹੀਂ ਸੀ, ਅਸੀਂ ਯੂਜ਼ ਨਹੀਂ ਕਰਦੇ ਫੋਇਲ ਪੇਪਰ। ਤੇ ਫਿਰ ਅਸੀਂ ਆਹ ਵਾਲਾ ਰੈਪ ਕਰ ਦਿੱਤਾ।
ਮਾਰ ਪੜਾ
ਤੇ ਜੀ ਕਰਦਾ ਦਵਾ ਦਵਾ ਖਾ ਲਈਏ, ਦੇਖੀਏ ਕਿਵੇਂ ਦੀ ਬਣੀ ਆ।
ਸੇਮ ਖੋਏ ਵਰਗੀ ਮੰਮੀ ਸੇਮ।
ਖੁਸ਼? ਕਿਵੇਂ?
ਮੈਂ ਤਾਂ 100 ਚ 200 ਦਊਂਗਾ।
ਹੂੰ।
ਇੰਨੀ ਸਵਾਦ ਬਣੀ ਹੈ।
ਪਹਿਲੀ ਵਾਰੀ ਤੋਂ ਨੰਬਰ ਨਹੀਂ ਕੱਟੇ। ਵਾਓ।
ਬਣੀ ਹੈ ਦੀ ਆਦਤ
ਹੂੰ। ਐਂਡ। ਸੱਚੀ ਮੂੰਹ 'ਚ ਖੁਰਦੀ ਜਾਂਦੀ ਹੈ ਤਾਂ ਨਾ।
ਨਹੀਂ ਹੋ ਜਾਂਦੀ ਆ।
ਹੂੰ। ਕੋਈ ਬਰਫ਼ ਦਾ ਟੇਸਟ ਨਹੀਂ ਹੈਗਾ ਜਿਵੇਂ ਵਿੱਚ ਨਾ ਕਿ ਬਰਫ਼ ਬਰਫ਼ ਜੀ ਨਹੀਂ।
ਹੂੰ ਅਮੂਲ ਦੀ ਹੁੰਦੀ ਨਾ ਉਹੋ ਜਿਹੀ ਸੇਮ।
ਹੂੰ। YouTube family ਆ ਜਾਓ ਤੁਸੀਂ ਵੀ।
ਪਰ ਇੱਕ ਕੰਮ ਥੋੜਾ ਰਹਿ ਗਿਆ ਆਪਣਾ ਜਿਹੜੀ ਆਪਾਂ ਖੰਡ ਕੀਤੀ ਨਾ ਆ ਨਹੀਂ ਮਿੰਕੀ ਹੋ ਥੋੜੀ ਪਾਣੀ ਜਿਹਾ ਨਿਕਲ ਕੱਢ ਛੱਡ ਗਈ ਹੈ।
ਹੂੰ। ਇਹ ਮੈਂ ਤੈਨੂੰ ਕਿਹਾ ਸੀ ਰੋਸਟ ਜ਼ਿਆਦੀ ਕਰ ਲਗੇ।
ਹੂੰ।
ਤੇ ਕੁਛ ਮੈਨੂੰ ਲੱਗਦਾ ਮੈਂ ਘੋਲ ਜੇ ਦਿੱਤੀ ਸੀ ਵਿੱਚ ਜਦੋਂ।
ਹੂੰ।
ਹਜੇ ਫਸਟ ਟਾਈਮ ਸੀ ਹੌਲੀ ਹੌਲੀ ਆਪਾਂ ਇੰਪਰੂਵ ਕਰਾਂਗੇ।
ਹੂੰ ਹੂੰ ਹੂੰ।
ਹੂੰ।
ਓ ਹੋ ਹੋ। ਛੱਡ ਦੋ ਪਲੇਟ ਹੁਣ ਪਲੇਟ ਵੀ ਖਾ ਜਾਣੀ ਏ।
ਮੈਨੂੰ ਸਵਾਦ ਹੀ ਬੜੀ ਲੱਗੀ।
ਹੂੰ ਬਣੀ ਤਾਂ।
ਮਰਜ਼ੀ ਉਹਦਾ ਆ ਪਲੇਟ ਜੀਭਾਂ ਨਾਲ ਚੱਟ ਜਾ।
ਨਹੀਂ ਹੁਣ ਮੇਰੇ ਜੋ ਵਿੱਚ ਟੇਸਟ ਆਉਂਦਾ ਪਿਆ ਨਾ ਐਂਡ ਤੇ ਰਹਿੰਦਾ। ਉਹ ਕੈਮੀਕਲ ਵਾਲੀਆਂ ਦਾ ਨਹੀਂ ਸਵਾਦ ਆਉਂਦਾ।
ਜਿਵੇਂ ਉਹਦੇ ਨਾਲ ਮਨ ਜਿਹਾ ਭਰ ਜਾਂਦਾ, ਇਹ ਇੰਨਾ ਵੀ ਖਰੇ ਓਰੀਜਨਲ ਕਰਕੇ ਜਿੰਨੀ ਮਰਜ਼ੀ ਖਾਈ ਜਾਓ।
ਮੰਨ ਜਾ ਨਹੀਂ ਹੂੰ।
ਪਤਾ ਵੀ ਦੁੱਧ ਵੀ ਨਾਲੇ ਆਪਾਂ ਬਾਹਲੀ ਮਿੱਠੀ ਮਿੱਠਾ ਜਿਹਾ ਨਹੀਂ ਪਾਇਆ, ਚਾਣੀ ਜੀ ਨਹੀਂ।
ਉਹ ਮਿੱਠਾ ਆ ਉਹਦੇ ਨਾਲ ਉਹ ਥੋੜਾ ਮੈਨੂੰ ਮਹਿਸੂਸ ਹੁੰਦਾ ਪਿਆ। ਜਿਹੜਾ ਉਹ ਖੰਡ ਜੀ ਨਹੀਂ ਕੀਤੀ ਆਪਾਂ ਉਹਦੇ ਨਾਲ ਥੋੜਾ
ਹੂੰ। ਉਹ ਥੋੜੇ ਜਿਹਾ ਆਪਾਂ ਨਾ ਗਲਤ ਬਣਾਏ, ਉਹਨੂੰ ਜ਼ਿਆਦਾ ਭੁੰਨਣਾ ਸੀ।
ਹੂੰ ਉਹ ਇਨ-
ਉਹ ਅਜੇ ਵੀ ਡਿਜ਼ੋਲਵ ਹੋ ਰਿਹਾ, ਡਿਜ਼ੋਲਵ ਨਹੀਂ ਹੋਣਾ ਚਾਹੀਦਾ, ਉਹ ਜ਼ਿਆਦਾ ਰੋਸਟ ਕਰਕੇ ਨਾ ਪੂਰਾ ਫਿਰ ਪਾਉਣੇ ਸੀ ਆਪਾਂ।
ਹੂੰ।
ਉਹ ਹੁਣ ਕਿਉਂਕਿ ਥੋੜਾ ਜਿਹਾ ਆਪਾਂ ਜ਼ਿਆਦਾ ਨਹੀਂ, ਮੈਂ ਤੈਨੂੰ ਕਿਹਾ ਵੀ ਸੀ, ਤੂੰ ਮਨਾ ਕਰਤਾ ਮੈਨੂੰ। ਤੂੰ ਕਿਹਾ ਨਹੀਂ ਮੰਮੀ।
ਚਲੋ ਫਸਟ ਟਾਈਮ ਸਹੀ।
ਹਾਂ, ਗਲਤੀਆਂ ਤੋਂ ਹੀ ਬੰਦਾ ਸਿੱਖਦਾ, ਜਿਹੜਾ ਗਲਤੀਆਂ ਤੋਂ ਸਿੱਖਦਾ ਉਹਦੇ ਵਰਗਾ ਕੋਈ ਵੀ ਨਹੀਂ ਸਿੱਖਦਾ।
ਓਕੇ ਸਬਸਕ੍ਰਾਈਬਰ ਵੇ ਵੱਧਦੇ ਪਏ ਕੀ ਕਹਿਣਾ ਚਾਹੋਗੇ?
ਕਹਿਣਾ ਕੀ ਆ,
ਅੱਜ ਅੱਜ 300 ਵੱਧ ਗਏ ਨੇ ਅੱਜ ਅੱਜ ਹੀ।
ਅੱਜ ਵੀ ਫੋਨ ਵੀ ਆ ਗਏ ਆ ਕਈਆਂ।
ਜਾਣਿਆਂ ਦੇ, ਮੰਮੀ ਦਾ, ਅਮਨ ਦਾ, ਕੋਮਲ ਤੇ ਤੂੰ ਤਾਂ ਚੱਟ ਚੱਟ ਵੇਖ ਹੀ ਰਿਹਾ ਤੇ ਇੱਕੋ ਵੀਡੀਓ ਤੋਂ ਹੀ ਜਿਵੇਂ ਬੰਦਾ ਹਨਾ।
ਹੂੰ।
ਤੇ ਬਾਕੀ ਵਾਹਿਗੁਰੂ ਦਾ ਸ਼ੁਕਰ ਕਰਦੀ ਆ ਸਭ ਤੋਂ ਪਹਿਲਾਂ ਤਾਂ, ਜਿਨ੍ਹਾਂ ਨੇ ਇਹਨਾਂ ਦੇ ਮਨਾਂ 'ਚ ਆ ਕੇ ਤੇ ਹਨਾ।
ਹੂੰ। ਗਾਇਸ 2 ਮਿੰਟਾਂ 'ਚ ਪਲੇਟ ਹੋ ਗਈ ਹੈ ਖਾਲੀ ਤੇ ਇਹਨਾਂ ਦੀ ਥੋੜੀ ਬੋਰਿੰਗ ਹੁੰਦੀਆਂ ਗੱਲਾਂ ਇਹ ਨੋਟਿਸ ਨਾ ਕਰਿਓ।
ਇੱਧਰ ਵੇਖੋ ਬੋਰਿੰਗ ਨਹੀਂ, ਇੱਧਰ ਵੇਖੋ। ਕਿੰਨਾ ਸੋਹਣਾ ਮੈਂ ਸੂਟ ਕੱਢ ਲਿਆ, ਇੱਧਰ ਵੇਖੋ, ਇੰਨੀਆਂ ਬੂਟੀਆਂ ਪਾ ਲਈਆਂ।
ਉਹਦੇ ਤੇ ਨਾਲ ਲਾ ਦਿਓ।
ਸੈੱਟ ਕਿਉਂਕਿ ਮੈਂ ਬੈਣੀ ਕਿਤੇ ਬਸ ਆਹ ਦੁਪਹਿਰੇ ਘੰਟਾ ਲੱਗਦਾ। ਤੇ ਆਹ ਵੇਖੋ, ਇੱਕ
ਤੇ ਰਾਤ ਨੂੰ ਜਿਹੜੇ ਲੱਗੇ ਰਹੇ ਕੱਲ ਜਿਹੜੇ ਰਾਤ ਨੂੰ ਕੱਲ ਲੱਗੇ ਰਹੇ ਹਾਂ ਉਹ।
ਹੈ? ਰਾਤੀ ਕਦੋਂ ਲੱਗੀ ਮੈਂ? ਰਾਤੀ ਤਾਂ ਮੈਂ ਥੱਕ ਗਈ ਸੀ, ਆ ਕੇ ਸੌਂ ਗਈ ਸੀ।
ਰਾਤੀ। ਕੱਲ ਰਾਤੀ ਪਰਸੋਂ।
ਕੱਲ ਰਾਤੀ ਇੱਕ ਬੁੱਟੀ ਪਾਈ, ਤਾਂ ਰਾਤ ਬਰਾਤ ਕਿਤੇ ਰਾਤ ਨੂੰ ਲੱਗ ਜਾਂਦੀ, ਦਿਨੇ ਨਹੀਂ ਟਾਈਮ ਲੱਗਦਾ। ਪਰਸੋਂ ਦਿਨੇ ਨਹੀਂ ਸੀ ਨਾ ਲੱਗਾ, ਕਸਟਮਰ ਆ ਗਏ ਸੀਗੇ।
ਹੂੰ ਹੂੰ ਹੂੰ।
ਇਸ ਕਰਕੇ ਮੈਂ ਦਿਨੇ ਨਹੀਂ ਲੱਗੀ, ਰਾਤ ਨੂੰ ਇੱਕ ਇੱਕ ਬੁੱਟੀ ਡੇਲੀ ਪਾ ਲੈਣੀ ਬਸ।
ਓਕੇ। ਹੂੰ ਚਲੋ ਵਧੀਆ।